ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਤੁਸੀਂ ਦੇਖ ਰਹੇ ਹੋ, ਆਪਾਂ ਬਣਾਉਣ ਲੱਗੇ ਹਾਂ ਡੰਡੀ ਟਾਂਕਾ। ਇਹ ਆਪਾਂ ਸਾਰਾ ਸੂਟ ਵੀ ਦਿਖਾਵਾਂਗੇ ਤੁਹਾਨੂੰ। ਆਪਾਂ ਇੱਥੋਂ ਧਾਗਾ ਚੱਕਿਆ ਸੀ ਅਤੇ ਉਹ ਜਿਹੜਾ ਉਹ ਦੂਸਰਾ ਧਾਗਾ ਸੀ, ਉਹਦੇ ਬਿਲਕੁਲ ਨੀਚਿਓਂ ਆਪਾਂ ਆਹ ਧਾਗਾ ਜਿਹੜਾ ਆਪਣਾ ਲੰਬਾ, ਇਹਨੂੰ ਨੀਚੇ ਰੱਖ ਕੇ ਸੂਈ ਦੇ ਅਤੇ ਇਹਦੇ ਉੱਪਰ ਦੀ ਸੂਈ ਲੰਘਾ ਦੇਣੀ ਆ, ਜਿਹਦੇ ਨਾਲ ਬਹੁਤ ਸੋਹਣੀ ਡੰਡੀ ਬਣਦੀ ਆ। ਇਸ ਤਰ੍ਹਾਂ ਕਰਕੇ ਇਹ ਧਾਗਾ ਇਸ ਤਰ੍ਹਾਂ ਨੀਚੇ ਆਊਗਾ, ਫਿਰ ਆਪਾਂ ਇੱਥੋਂ ਭਰਾਂਗੇ। ਜਿੰਨਾ ਆਪਾਂ ਥੋੜ੍ਹਾ ਕੱਪੜਾ ਲਵਾਂਗੇ, ਉਨੀ ਜ਼ਿਆਦਾ ਸਫਾਈ ਆਊਗੀ, ਛੋਟਾ ਟਾਂਕਾ ਭਰਾਂਗੇ। ਮੈਂ ਇੱਕ ਹੱਥ ਨਾਲ ਬਣਾਉਂਦੀ ਪਈ ਹਾਂ, ਤਾਂ ਕਰਕੇ ਥੋੜ੍ਹਾ ਹੋ ਰਿਹਾ। ਸਮਝ ਲੱਗ ਰਹੀ ਹੈ ਜੀ? ਕਮੈਂਟ ਕਰਕੇ ਮੇਰੀਆਂ ਭੈਣਾਂ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਸਾਰੇ ਜਾਣੇ ਆਪਣੇ ਸੂਟ ਖੁਦ ਆਪਾਂ ਘਰੇ ਤਿਆਰ ਕਰ ਸਕਦੇ ਹਾਂ। ਦੇਖੋ ਕਿੰਨੀ ਸੋਹਣੀ ਡੰਡੀ ਬਣ ਰਹੀ ਹੈ। ਇਹ ਆਪਾਂ ਬਣਾਈ ਸੀ ਫਲਾਵਰ ਇਹਦੇ ਵਿੱਚ। ਆਪਾਂ ਤੁਹਾਨੂੰ ਸਾਰਾ ਸੂਟ ਵੀ ਦਿਖਾਵਾਂਗੇ ਕਿਵੇਂ ਦਾ ਤਿਆਰ ਰੈਡੀ ਕੀਤਾ ਆਪਾਂ। ਇਹਦੇ ਵਿੱਚ ਐਂ ਡੰਡੀ ਬਣਾਉਣੀ ਆ, ਨਿੱਕਾ ਨਿੱਕਾ ਟਾ ਕੱਪੜਾ ਥੋੜ੍ਹਾ ਥੋੜ੍ਹਾ ਚੱਕ ਕੇ ਟਾਂਕੇ ਨਾਲ ਅਤੇ ਇੱਥੋਂ ਐਂ ਕਰਕੇ ਫਿਰ ਆਪਾਂ ਥੋੜ੍ਹਾ ਜਿਹਾ ਫਿਰ ਐਂ ਕਰਕੇ ਇਹਨੂੰ ਚੱਕਾਂਗੇ, ਦੂਜਾ ਨੀਚੇ ਵੱਡਾ ਧਾਗਾ ਅਤੇ ਆਹ ਵਾਲਾ ਇੱਥੇ। ਦੇਖੋ ਕਿੰਨਾ ਸੋਹਣਾ ਬਣ ਕੇ ਰੈਡੀ ਹੋ ਰਿਹਾ। ਸੇਮ ਇੱਕ ਸਾਈਡ ਜਾ ਰਹੀ ਹੈ ਨਾ ਚੇਨ, ਬਹੁਤ ਸੋਹਣੀ ਬਣ ਰਹੀ ਹੈ। ਆ ਇਸ ਤਰ੍ਹਾਂ ਇਹਦੇ ਉੱਤੇ ਫਲਾਵਰ ਆਪਾਂ ਰੈਡੀ ਕੀਤਾ। ਇਹ ਵੀ ਬੁਲੀਅਨ ਸਟਿਚ ਦੇ ਵਿੱਚ ਹੀ ਆ। ਬੁਲੀਅਨ ਸਟਿਚ ਵਿੱਚ ਹੀ ਰੋਜ਼ ਬਣੇ ਹੋਏ ਨੇ ਸਾਰੇ। ਇਹਦੇ ਵਿੱਚ ਬਹੁਤ ਹੈਵੀ ਡਿਜ਼ਾਈਨ ਤਿਆਰ ਕੀਤਾ ਇਹ ਕਸਟਮਰ ਦੇ ਆ। ਬਾਅਦ 'ਚ ਲੇਜੀ ਡੇਜੀ ਸਟਿਚ ਦੇ ਨਾਲ ਨਿੱਕੀਆਂ ਨਿੱਕੀਆਂ ਪੱਤੀਆਂ ਲਾਉਣੀਆਂ ਨੇ। ਆਹ ਦੇਖੋ, ਇੱਦਾਂ ਸਾਰੇ ਬਹੁਤ ਸੋਹਣੀ, ਬਹੁਤ ਸੋਹਣਾ ਵਰਕ ਤਿਆਰ ਹੁੰਦਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵਰਕ ਕਿਵੇਂ ਦਾ ਲੱਗਿਆ। ਆਪਾਂ ਸਾਰੀ ਤੁਹਾਨੂੰ ਸੂਟ ਦੀ ਫੁੱਲ ਵੀਡੀਓ ਜ਼ਰੂਰ ਪਾਵਾਂਗੇ।